ਹਰ ਕਿਸੇ ਲਈ ਇਹ ਸਮਝਣਾ ਬੇਹੱਦ ਜ਼ਰੂਰੀ ਹੈ ਕਿ ਔਰਤਾਂ ਕਿੰਨੀਆਂ ਮਹੱਤਵਪੂਰਨ ਹਨ ਅਤੇ ਉਹ ਕਿੰਨਾ ਕੰਮ ਕਰਦੀਆਂ ਹਨ। ਕਈ ਲੋਕ ਘਰੇਲੂ ਔਰਤ ਦੇ ਕੰਮ ਨੂੰ ਮਾਮੂਲੀ ਸਮਝਦੇ ਹਨ, ਜਦੋਂ ਕਿ ਕਈ ਕੰਪਨੀਆਂ ਮਰਦਾਂ ਨਾਲੋਂ ਔਰਤਾਂ ਨੂੰ ਘੱਟ ਤਨਖਾਹ ਦਿੰਦੀਆਂ ਹਨ। ਅਜਿਹੇ ਵਿੱਚ ਸੋਚੋ, ਜੇਕਰ ਇੱਕ ਪੂਰੇ ਦੇਸ਼ ਦੀਆਂ ਔਰਤਾਂ ਇੱਕ ਦਿਨ ਲਈ ਕੰਮ ਕਰਨਾ ਬੰਦ ਕਰ ਦੇਣ ਤੇ ਉਸ ਦੇਸ਼ ਦੀ ਹਾਲਤ ਕੀ ਹੋਵੇਗੀ। ਦਰਅਸਲ ਇਹ 4 ਦਹਾਕਿਆਂ ਪਹਿਲਾਂ ਵਾਪਰਿਆ ਸੀ, ਜਿਸ ਦਾ ਨਤੀਜਾ ਅਜਿਹਾ ਸੀ ਕਿ ਅੱਜ ਤੱਕ ਵੀ ਸਾਰੀ ਦੁਨੀਆ ਇਸ ਘਟਨਾ ਨੂੰ ਯਾਦ ਕਰਦੀ ਹੈ। ਕਈ ਵਾਰ ਔਰਤਾਂ ਨੂੰ ਗਿਣਿਆ ਜਾਂਦਾ ਹੈ ਕਿ ਜਿਹੜੇ ਕੰਮ ਮਰਦ ਕਰ ਸਕਦੇ ਹਨ, ਉਹ ਔਰਤਾਂ ਨਹੀਂ ਕਰ ਸਕਦੀਆਂ। ਉਦਾਹਰਨ ਵਜੋਂ, ਜੇ ਮਰਦ ਬਾਹਰ ਦਾ ਕੰਮ ਕਰਦਾ ਹੈ ਤਾਂ ਘਰੇਲੂ ਕੰਮਾਂ ਦੀ ਜ਼ਿੰਮੇਵਾਰੀ ਔਰਤ ਦੀ ਹੁੰਦੀ ਹੈ। ਪਰ ਆਈਸਲੈਂਡ ਇੱਕ ਅਜਿਹਾ ਦੇਸ਼ ਹੈ ਜਿੱਥੇ ਬਹੁਤ ਸਾਰੇ ਬੱਚੇ ਮੰਨਦੇ ਹਨ ਕਿ ਉਹ ਵੱਡੇ ਹੋ ਕੇ ਦੇਸ਼ ਦੀ ਮੁਖੀ ਬਣਨਾ ਚਾਹੁੰਦੇ ਹਨ ਅਤੇ ਉਹ ਔਰਤਾਂ ਵਾਲਾ ਕੰਮ ਕਰਨਾ ਚਾਹੁੰਦੇ ਹਨ। ਇਹ ਘਟਨਾ 40 ਸਾਲ ਪਹਿਲਾਂ ਦੀ ਹੈ। ਆਈਸਲੈਂਡ 24 ਅਕਤੂਬਰ 1975 ਦੇ ਦਿਨ ਨੂੰ ਹਮੇਸ਼ਾ ਯਾਦ ਰੱਖੇਗਾ, ਕਿਉਂਕਿ ਇਸ ਦਿਨ ਆਈਸਲੈਂਡ ਦੀਆਂ ਔਰਤਾਂ ਨੇ ਇੱਕ ਨਵੀਂ ਸੋਚ ਨੂੰ ਜਨਮ ਦਿੱਤਾ ਸੀ। ਦਰਅਸਲ ਇਸ ਦਿਨ ਆਈਸਲੈਂਡ 'ਚ ਔਰਤਾਂ ਹੜਤਾਲ ਤੇ ਗਈਆਂ ਸਨ। ਇਹ ਹੜਤਾਲ ਆਮ ਨਹੀਂ ਸੀ, ਪਰ ਇਸ ਦਿਨ ਨੂੰ ਪੂਰੇ ਦੇਸ਼ ਦੀਆਂ ਔਰਤਾਂ ਨੇ ਕੰਮ ਨਾ ਕਰਨ ਦਾ ਫੈਸਲਾ ਕੀਤਾ, ਚਾਹੇ ਉਹ ਘਰ ਦਾ ਕੰਮ ਸੀ, ਨੌਕਰੀ ਸੀ ਜਾਂ ਕੋਈ ਹੋਰ ਕੰਮ ਸੀ। ਸਾਰੀਆਂ ਔਰਤਾਂ ਵਿਰੋਧ ਕਰਨ ਲਈ ਸੜਕਾਂ ਤੇ ਆ ਗਈਆਂ। ਬੱਚਿਆਂ ਸਮੇਤ ਘਰ ਦਾ ਹਰ ਕੰਮ ਮਰਦਾਂ ਨੂੰ ਸੰਭਾਲਣਾ ਪਿਆ। ਇਸ ਲਈ ਬੈਂਕ, ਫੈਕਟਰੀਆਂ ਅਤੇ ਕੁਝ ਦੁਕਾਨਾਂ ਬੰਦ ਕਰਨੀਆਂ ਪਈਆਂ। ਨਾਲ ਹੀ ਸਕੂਲ ਅਤੇ ਨਰਸਰੀਆਂ ਨੂੰ ਵੀ ਬੰਦ ਕਰਨਾ ਪਿਆ। ਕੁਝ ਪਿਤਾਵਾਂ ਲਈ ਬੱਚਿਆਂ ਨੂੰ ਸੰਭਾਲਣਾ ਇੰਨਾ ਮੁਸ਼ਕਲ ਹੋ ਗਿਆ ਕਿ ਇਸ ਦਿਨ ਨੂੰ ਇੱਕ ਹੋਰ ਨਾਮ ਦਿੱਤਾ ਗਿਆ, ਲੌਂਗ ਫਰਾਈਡੇ। ਇਸ ਤੋਂ ਇਲਾਵਾ ਕੁਝ ਅਜਿਹੇ ਕੰਮ ਸਨ ਜਿਨ੍ਹਾਂ ਨੂੰ ਰੋਕਣਾ ਸੰਭਵ ਹੀ ਨਹੀਂ ਸੀ। ਇਸ ਲਈ ਮਰਦਾਂ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਕੰਮ ਤੇ ਜਾਣਾ ਪਿਆ। BBC ਦੀ ਇੱਕ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਇਸ ਦੌਰਾਨ ਜਦੋਂ ਰੇਡੀਓ ਤੇ ਖਬਰਾਂ ਪੜ੍ਹੀਆਂ ਜਾ ਰਹੀਆਂ ਸਨ ਤਾਂ ਪਿੱਛੋਂ ਬੱਚਿਆਂ ਦੇ ਰੋਣ ਦੀਆਂ ਜਾਂ ਖੇਡਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਇਸ ਦਿਨ ਨੂੰ ਮਹਿਲਾ ਦਿਵਸ ਛੁੱਟੀ ਦਾ ਵੀ ਨਾਂ ਦਿੱਤਾ ਗਿਆ। ਆਈਸਲੈਂਡ ਵਿੱਚ ਮਹਿਲਾ ਦਿਵਸ ਦੀ ਛੁੱਟੀ ਤੋਂ ਬਾਅਦ ਦੇਸ਼ ਨੇ ਔਰਤਾਂ ਦੀ ਮਹੱਤਤਾ ਨੂੰ ਸਮਝਿਆ। ਇਸ ਤੋਂ ਬਾਅਦ ਸੰਸਦ ਤੋਂ ਲੈ ਕੇ ਹਰ ਜਗ੍ਹਾ ਔਰਤਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ।